ਤੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਇੱਕ ਫੇਰ ਉਹੀ ਖਾਬ ਸ਼ੁਰੂ ਹੋ ਗਿਆ ਜਿਹੜਾ ਕਈ ਸਾਲ ਪਹਿਲੇ ਇੱਥੇ ਪੰਜਾਬ ਦੇ ਹਾਲਾਤ ਸਨ ਮੈਂ ਜਿੱਥੇ ਆਪਣੇ ਦੁੱਖ ਦਾ ਹਜ਼ਾਰ ਕੀਤਾ ਉੱਥੇ ਮੈਂ ਅੱਜ ਸਾਰੀ ਸ਼ੋਕ ਸਭਾ ਨੂੰ ਇਹ ਯਕੀਨ ਵੀ ਦਾਇਆ ਕਿ ਇੰਡੀਆ نیشنل ਕਾਂਗਰਸ ਸੁਮੇਤੇ ਵਰਮਾ ਪਰਿਵਾਰ ਨਾਲ ਸਾਰੇ ਪੀਸ ਲਿਵਿੰਗ ਲੋਕਾਂ ਨਾਲ ਪੰਜਾਬ ਦੇ ਖੜੀ ਹੈ ਦੋ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਸਪੀਕਰ ਸਾਹਿਬ ਨੇ ਅਜੇ ਤੱਕ ਤੇ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਅਸੀਂ ਥਾਂ ਕੀਤੀ ਹੈ ਜਿਹੜੀ ਸਾਡੀ ਇੱਕ ਮੀਟਿੰਗ ਹੁੰਦੀ ਹੈ ਜਿਹਨੂੰ ਬਿਜ਼ਨਸ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਕਹਿੰਦੇ ਆ ਉਹਦੇ ਵਿੱਚ ਦੋ ਦਿਨ ਦਾ ਜਿਹੜਾ ਸੈਸ਼ਨ ਵਧਾਇਆ ਗਿਆ ਉਹਦੇ ਵਿੱਚ ਖਾਸ ਮੰਗ ਸਾਡੀ ਇਹ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਜਿਸ ਕਿਸਮ ਦੇ ਸੰਕੇਤ ਨੇ ਹਰ ਰੋਜ਼ ਪੰਜਾਬ ਦੇ ਵਿੱਚ ਕਿਸੇ ਦਾ ਅਪਰਾਧ ਕਿਸੇ ਦਾ ਪਾਪ ਕਿਸੇ ਦੀ ਭੈਣ ਗੋਲੀਆਂ ਦਾ ਸ਼ਿਕਾਰ ਅੱਜ ਗੈਂਗਸਟਰਸ ਪੰਜਾਬ ਚ ਕੋਈ ਨੂਨ ਚੀਜ਼ ਹੀ ਨਹੀਂ ਸੀ ਅੱਜ ਭਾਵੇਂ ਕੈਨੇਡਾ ਵੇਖੋ ਕੱਲ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ ਚ ਕਿੰਨੇ ਬੰਦੇ ਗ੍ਰਿਫਤਾਰ ਕੀ ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ ਚੋਂ ਚੱਲ ਰਹੇ ਮੈਂ ਪੁੱਛਣਾ ਚਾਹੁੰਦਾ ਮੈਂ ਇਹੀ ਗੱਲ ਅੱਜ ਬੰਗ ਭਗਵੰਤ ਮਾਨ ਕੋ ਕੀਤੀ ਹੈ ਭਗਵੰਤ ਮਾਨ ਜੀ ਤੇ ਰਾਜ ਕਰਨ ਦੇ ਕਾਬਿਲ ਨਹੀਂ ਤੇ ਫਿਰ ਰਾਜ ਤੋਂ ਬਾਹਰ ਹੋਵੋ ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦੋਆ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਕਿਸੇ ਦਾ ਜਾਇਦਾਦ ਮਹਿਫੂਜ਼ ਨਹੀਂ ਕਿਸੇ ਦੇ ਬੱਚੇ ਮਹਿਫੂਜ਼ ਨਹੀਂ ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਤੋਂ ਡਰਗਸ ਦੇ ਉੱਤੋਂ ਨਸ਼ਿਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਛੇ ਆਪਣੇ ਮਾਪੇ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ ਚ ਬਾਹਰਲੇ ਮੁਲਕਾਂ ਜਾਦੇ ਬਾਹਰ ਵੀ ਜਿਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਲਿਆ ਉਹਨੂੰ ਵੀ ਫਰੋਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਹੈ ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏਗਾ ਸੈਂਟਰ ਦੀ ਸਰਕਾਰ ਨਾਲ ਗੱਲ ਕਰੋ ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਬੀਜੇਪੀ ਦੀ ਜੇਲ੍ਹ 'ਚ ਹੈ ਬੀਜੇਪੀ ਦੀ ਜੇਲ੍ਹ 'ਚ ਹੈ ਤੇ ਭਗਵਾਨ ਤਮਾ ਤੂੰ ਕਿੰਨੀ ਵਾਰ ਉਹ ਮਨਿਸਟਰ ਨੂੰ ਜਾ ਕੇ ਦਿੱਲੀ ਪਹੁੰਚਿਆ ਤੂੰ ਉੱਥੇ ਫਲੋਰ ਆਫ ਦੀ ਹਾਊਸ 'ਚ ਡਿਸਕਸ਼ਨ ਕਰਾ ਅਸੀਂ ਦਸੀਏ ਹਾਲਾਤ ਕੀ ਨੇ ਪੰਜਾਬ ਦੇ ਪਰ ਇਹਦੇ ਵਿੱਚ ਮੈਨੂੰ ਪਤਾ ਹੈ ਇਹਦੇ ਵਿੱਚ ਇਹ ਜਾਨ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ ਉਹ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬਹੁਤਾ ਪੰਜਾਬ ਦਾ ਸਰਕਾਰ ਹੈ ਸੋ ਕੱਲ ਮੈਨੂੰ ਆਸ ਹੈ ਕਿ ਇੱਕ ਦੇ ਲਾਅਨ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ ਪੰਜਾਬ ਦੀਆਂ ਜ਼ਰਖੇ ਜ਼ਮੀਨਾਂ ਨੂੰ ਅਡਾਨੀਆਂ ਤੇ ਅਮਬਾਨੀਆਂ ਦੇ ਹੱਥੇ ਦੇਣਾ ਚਾਹੁੰਦੇ ਸੀ ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ 40000 ਫਰਟਾਈਲ ਜ਼ਮੀਨ ਜਿਹੜੀ ਹੈ ਇਹ ਵੱਡੇ ਮਲਟੀ ਨੈਸ਼ਨਲਸ ਨੂੰ ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ ਤੋਂ ਇਹ ਅਸੀਂ ਹੁਣ ਨਹੀਂ ਦਵਾਂਗੇ ਸੋ ਇਹ ਦੋ ਇਸ਼ੂਸ ਤੇ ਸਾਡੀ ਦੋ ਦਿਨ ਬੈਸੇ ਨਾ ਮੰਨੀ ਏ ਹੁਣ ਕੱਲ ਕੀ ਹੋਏਗਾ ਤੁਹਾਨੂੰ ਸਵੇਰੇ ਪਤਾ ਲੱਗ ਜਾਏਗਾ ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ ਆਮਤ ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਂ ਤੇ ਉਹਦੇ ਟੱਬਰ ਵਾਸੀ ਠੀਕ ਹੈ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜਾ ਤੁਹਾਡਾ ਇਹ ਬੋਰ ਦਾ ਏਰੀਆ ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ ਟੋਟਲ ਫਾਜ਼ਿਲਕਾ ਵਿੱਚ 225 ਲੱਖ ਆਦਮੀ ਰਹਿੰਦੇ ਪੁਲਿਸ ਡਿਸਟ੍ਰਿਕਟ ਸਾਰੇ ਜਿਹਦੇ ਜ਼ਬੂਰ ਵੀ ਜਾਂਦੇ ਛੋਟੇ ਛੋਟੇ ਹੋਰ ਬਹੁਤ سارے ਸ਼ਹਿਰ ਆਉਂਦੇ ਤਕਰੀਬਨ 18 ਤੋਂ 20 ਲੱਖ ਲੋਕਾਂ ਦੀ ਆਬਾਦੀ ਹੈ ਤੇ ਟੋਟਲ ਬੰਦੇ ਜਿਹੜੀ ਡਿਪਲॉयਮੈਂਟ ਹੈ ਜ਼ਿਲ੍ਹੇ ਦੇ ਵਿੱਚ 1200 ਬੰਦੇ ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ ਚ ਚਾਰ ਤੇ 1100 ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ ਸੇਫਟੀ ਦੇਣ ਵਾਸਤੇ 1100 ਬੰਦਾ ਤੇ 20 ਲੱਖ ਬੰਦਿਆਂ ਨੂੰ ਸੇਫਗਾਰਡ ਕਰਨ ਵਾਸਤੇ 1200 ਬੰਦੇ ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ ਇਹਨਾਂ ਵਾਸਤੇ ਬਿਲਕੁਲ ਠੀਕ ਹੈ ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਬਾਈ ਬਸ ਸਾਹਿਬ ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਹੈ ਜਿਹਨੇ ਕੇ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ ਉਹ ਕਹਿਦਾ ਉੱਥੇ ਨੇ ਸੀਐਮ ਆਈ ਸੀ ਉਸ ਨੂੰ ਲੈ ਕੇ ਕੀ ਕਹਿਣਾ ਇੱਕੋ ਮੇਰੀ ਬੇਨਤੀ ਆ ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣਿਆ ਨੇ ਲੁਧਿਆਣੇ ਤੋਂ ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੱਤਾ ਹੈ ਇਹਨਾਂ ਨੂੰ ਅਜੇ ਬਣਿਆ ਨੂੰ ਹਫਤਾ 10 ਦਿਨ ਹੋਏ ਉਸੇ ਸ਼ਹਿਰ ਦੇ ਵਿੱਚੋਂ ਮੱਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਮੱਧਿਆ ਪ੍ਰਦੇਸ਼ ਤੋਂ ਆਂਦਾ ਇੱਥੇ 5.15 ਹਜ਼ਾਰ ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ ਇੰਡਸਟਰੀਅਲਿਸਟਾਂ ਕੋ ਬਧਰ ਪ੍ਰਦੇਸ਼ ਲੈ ਕੇ ਜਾਂਦੇ ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਅਲਿਸ ਦਾ ਨਾਮ ਦੇ ਦੇ ਜਿਹੜਾ ਬਾਹਰਲੇ ਸੂਬਿਆਂ ਜਿੱਦੀ ਇੰਡਸਟਰੀ ਚੱਲ ਰਹੀ ਹੈ ਜਿਹੜਾ ਆਪਣਾ ਕਾਰੋਬਾਰ ਵਿਧਾਨਵਾਸੇ ਪੰਜਾਬ ਚ ਹੈ ਪੰਜਾਬ ਦਾ ਕਾਰੋਬਾਰ ਵਿਧਾਨ ਚ ਪੰਜਾਬ ਚ ਪੈਸੇ ਲੱਗਣੇ ਚਾਹੀਦੇ ਜਿਹੜੇ ਬਾਹਰ ਜਾ ਰਹੇ ਨੇ ਉਹਦਾ ਮਤਲਬ ਸਿੱਧੇ ਤੌਰ 'ਤੇ ਫੇਲ ਸਰਕਾਰ ਮੈਂ ਅੰਦਰ ਵੀ ਕਿ ਫੇਲ ਸਰਕਾਰ ਹੈ ਚੁਟਕਲੇ ਸੁਣਾਣੇ ਆਂਦੇ ਨੇ ਚੁਟਕਲਿਆਂ ਤੋਂ ਆਵਾ علاوہ ਇਹ ਸਰਕਾਰ ਤੇ ਕੋਲ ਕੁਝ ਨਹੀਂ ਟੋਟਲ ਫੇਲ ਮੁੱਖ ਮੰਤਰੀ ਐਂਡ ਐਸ ਟਾਈਮ ਬਦਕਿਸਮਤੀ ਵੇਖੋ ਕਿਹੋ ਜੀ ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ ਲੀਆਂ ਇਹਦੇ ਕੋਈ ਇਹਦੇ ਹੱਥ ਵਾਸਤੇ ਨਹੀਂ ਇਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਸਿੱਕੇ ਟੰਗ ਤੇ ਉੱਤੇ ਨੇ ਤੂੰ ਇਹੋ ਜਿਹੀ ਗੱਲ ਕਹਨ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਬਾਤ ਹੈ ਉਹ ਜੀ ਜਿਨੇ ਪੰਜਾਬ ਦੇ ਵਿੱਚ ਪੰਗੜੇ ਤੇ ਕਿਦੇ ਇੱਕ ਵਾਰ ਫੇਰ ਸ਼ੁਰੂ ਕਰਾਏ ਕਾਲੇ ਦਿਨ ਬੰਦ ਕਰਾਏ ਨੇ ਉਹੀ ਜਮਾਤ ਆਏਗੀ ਤੇ ਉਹੀ ਆਪਣੇ ਹਰ ਵਰਗ ਨੂੰ ਭਾਵੇਂ ਸਾਡੇ ਵਪਾਰੀ ਨੇ ਭਾਵੇਂ ਦੁਕਾਨਦਾਰ ਨੇ ਭਾਵੇਂ ਕੋਈ ਸਿੱਖ ਭਾਈਚਾਰਾ ਨੇ ਤੋਂ ਅਲੱਗ ਰੱਖਦਾ ਭਾਵੇਂ ਹਿੰਦੂ ਭਾਈਚਾਰਾ ਨੇ ਰੱਖਦਾ ਕੋਈ ਮੁਸਲਮਣੇ ਕੋਈ ਇਸਾਈ ਹੈ ਕੋ ਦਲਿਤ ਭਾਈਚਾਰਾ ਭਾਵੇਂ ਜਨਰਲ ਕਾਸਟ ਨੇ ਭਾਵੇਂ ਪਛੜੀਆਂ ਸ਼੍ਰੇਣੀਆਂ ਇਹਨਾਂ ਨੂੰ ਪ੍ਰੋਟੈਕਸ਼ਨ ਦੇਗੀ ਕੱਲੀ ਇੰਡੀਆ ਨੈਸ਼ਨਲ ਕਾਂਗਰਸ ਇਹ ਤੇ ਜਿੰਨੇ ਕੁ ਯੋਗ ਐ ਸੀ ਲੋਕਾਂ ਦਾ ਬੇਫਕੂ ਬਣਾਇਆ ਮੋਟਾ ਲੈ ਗਏ ਤੇ ਹੁਣ ਆਪਾਂ ਲੱਭਦੇ ਫਿਰਨਾ ਇਹਨਾਂ ਨੂੰ ਆਪਾਂ ਲੱਭਾਂਗੇ